ਪੰਜਾਬ ਦੇ ਸਾਬਕਾ ਮੰਤਰੀ ਅਤੇ ਕਾਂਗਰਸ ਦੇ ਫਤਿਹਗੜ ਚੂੜੀਆਂ ਦੇ ਵਿਧਾਇਕ ਤ੍ਰਿਪਤਰ ਜਿੰਦ ਸਿੰਘ ਬਾਜਵਾ ਨੇ ਕਾਂਗਰਸ ਭਵਨ ਗੁਰਦਾਸਪੁਰ ਵਿਖੇ ਪ੍ਰੈਸ ਕਾਨਫਰੰਸ ਕਰਕੇ ਮਨਰੇਗਾ ਦਾ ਨਾਮ ਬਦਲਣ ਦੀ ਸਖਤ ਨਖੇਦੀ ਕੀਤੀ ਬਾਜਵਾ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਮਹਾਤਮਾ ਗਾਂਧੀ ਦੇ ਨਾਂ ਤੇ ਚੱਲ ਰਹੀ ਮਨਰੇਗਾ ਨਹੀਂ ਬਲਕਿ ਮਹਾਤਮਾ ਗਾਂਧੀ ਦੇ ਨਾਂ ਨਾਲ ਅਲਰਜੀ ਹੈ ਭਾਜਪਾ ਸਰਕਾਰ ਹਮੇਸ਼ਾ ਆਰਾਮ ਦੇ ਨਾਲ ਰਾਜਨੀਤੀ ਕਰ ਰਹੀ ਹੈ ਤੇ ਮਨਰੇਗਾ ਵਿੱਚ ਵੀ ਰਾਮ ਦਾ ਨਾਮ ਵਰਤ ਕੇ ਰਾਜਨੀਤਿਕ ਲਾਭ ਹਾਸਲ ਕਰਨਾ ਚਾਹੁੰਦੀ ਹੈ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਰਾਜਾਂ ਨਾਲ ਧੱਕਾ ਕਰ ਰਹੀ ਹੈ ਤੇ ਨਾਲ ਹੀ ਗਰੀਬ ਲੋਕਾਂ ਨਾਲ ਮਜ਼ਾਕ ਕੀਤਾ ਜਾ ਰਿਹਾ ਮਨਰੇਗਾ ਤਹਿਤ ਜਿਹੜੇ ਲੋਕ ਦਿਹਾੜੀਆਂ ਲੈ ਰਹੇ ਸੀ ਉਹ ਹੁਣ ਬੇਰੋਜ਼ਗਾਰ ਹੋ ਜਾਣਗੇ ਕਾਂਗਰਸ ਹਮੇਸ਼ਾ ਇਸ ਦਾ ਵਿਰੋਧ ਕਰੇਗੀ ਅਤੇ ਵੱਡੇ ਪੱਧਰ ਤੇ ਇਸ ਖਿਲਾਫ ਲੜਾਈ ਛੇੜੀ ਜਾਏਗੀ ਇਸ ਫਰਮੈਂਟ ਚ ਸਰਕਾਰ ਨੇ ਮਨਰੇਗਾ ਦੇ ਖਿਲਾਫ ਕਾਨੂੰਨ ਬਣਾਇਆ ਅਸੀਂ ਉਹਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਾਰੀ ਕਾਂਗਰਸ ਪਾਰਟੀ ਕਰ ਰਹੀ ਹੈ देखो मुनरेगा ही कैसा एक्ट सी जेड़ा सर राममोहन सेन ਬਣਾਇਆ ਹੈ ਜੇ ਚ ਮਹਾਤਮਾ ਗਾਂਧੀ ਦਾ ਨਾਮ ਹੁੰਦਾ ਸੀ ਇਹਨਾਂ ਨੇ ਮਹਾਤਮਾ ਗਾਂਧੀ ਦਾ ਨਾਮ ਕੋਲ ਨਹੀਂ ਸਦਲੀ ਗੱਲ ਮੋਕਾਰਤੀ ਤੇ ਬਜਾਏ ਮਹਾਤਮਾ ਹੀ ਦੇ ਰਾਮ ਜੀ ਦਾ ਨਾਮ ਜੋੜਦਾ ਹਰ ਗੱਲ ਰਾਮ ਜੀ ਦੇ ਧਰਮ ਤੇ ਲਈ ਆਉਂਦੇ ਨੇ ਇਲੈਕਸ਼ਨ ਹੀ ਪਹਿਲਾਂ ਰਾਮ ਮੰਦਰ ਜੀ ਦੇ ਨਾਮ ਤੇ ਰਾਮ ਜੀ ਦੇ ਨਾਮ ਤੇ ਮਜ਼ੇਗਾ ਐਕਟ ਬਣਾਤਾ ਇਹ ਇੱਕ ਕਿਸਮ ਦਾ ਗਰੀਬਾਂ ਨਾਲ ਧੱਕਾ ਗਰੀਬਾਂ ਕੋਲੋਂ ਉਹਨਾਂ ਦਾ ਹੱਕ ਖੋਇਆ ਗਿਆ ਜਿਹੜਾ ਸਾਬ ਮਰਮੂਨ ਸੀ ਦਿੱਤਾ ਸੀ ਕਿਉਂਕਿ ਸ਼ਬਦਾਂ 'ਚ ਲਿਖਿਆ ਵੀ ਲੋਕਾਂ ਨੂੰ ਜਿਹੜੀ ਨੌਕਰੀਆਂ ਦੇਣੀਆਂ ਜਾਂ ਰੋਟੀ ਖਵਾ ਕੇ ਦੇਣ ਦਾ ਤਰੀਕਾ ਇਹ ਸਰਕਾਰ ਦਾ ਜਿਮਾ ਹੈ ਤੇ ਉਸ ਗੱਲ ਨੂੰ ਸਮਝਦਿਆਂ ਰੱਖਦਿਆਂ ਦਿਵਾਰਚ ਸਾਬ ਮਰਮੂਨ ਨੇ ਇੱਕ ਕਾਨੂੰਨ ਬਰਾਇਆ ਸੀ ਇੱਕ ਹੱਕ ਤੇ ਅਸੀਂ ਗਰੀਬਾਂ ਨੂੰ ਕਿ ਤੁਸੀਂ ਇੰਨੇ ਦਿਨ ਤੁਹਾਨੂੰ ਪੈਸੇ ਮਿਲਣਗੇ ਮਿਲਗੇ ਜੇ ਨਹੀਂ ਤਾਂ ਬਿਨਾ ਅਨਾਉਂਸ ਬਿਨਾ ਆਨੰਮ ਪ੍ਰੈਮੀਆਂ ਲੌਸ ਹਨ 15 ਲੱਖ ਰੁਪਏ ਮਿਲੇਗਾ। ਸੁਮਨ ਲੇਗਾ ਐਕਟ ਉਹਦੋਂ ਪੜਾਇਆ ਸੀਗਾ ਹੁਣ ਇਹਨਾਂ ਨੇ ਉਹਨੂੰ ਤੈਸ ਤੈਸ ਕਰਤਾ। ਉਸ ਵੇਲੇ ਜਦੋਂ ਕਿ ਨਮੂਨਾ ਫਾਸ ਹੋ ਲਗਾ ਸੀਦਾ ਮਰਮੋਣ ਸਿੰਘ ਹੋਰੇ ਤਾਂ ਉਹਨਾਂ ਨੇ ਆਖਿਆ ਸੀ ਵੀ 90% ਸੈਂਟਰ ਸਰਕਾਰ ਦਊਗਾ ਤੇ 10% ਸਟੇਟ ਸਰਕਾਰ ਦਿਆ ਕਰੇਗਾ। ਉਦੋਂ ਦੇ ਜਿਹੜੇ ਬੀਜੇਪੀ ਦੇ ਐਮਪੀ ਸਨ ਉਸ ਜਮਾਨੇ 'ਚ ਉਹਨਾਂ ਆਖਿਆ ਨਹੀਂ ਜੀ 70% ਸਰਕਾਰ ਨੂੰ ਦੇਣਾ ਚਾਹੀਦਾ ਦਿੱਲੀ ਸਰਕਾਰ ਨੂੰ ਦੇਣਾ ਚਾਹੀਦਾ ਤੇ ਅੱਜ ਉਹੀ ਬੀਜੇਪੀ ਜਿਹੜੀ ਆ 60 40 ਤੇ ਲੈ ਆਈ ਆ 60 ਸੈਂਟਰ ਸਰਕਾਰ ਦਾ ਉਹ ਤੇ 40 ਸਟੇਟ ਸਰਕਾਰ ਦੇ ਆ ਕਰੇਗਾ ਇਹ ਤਾਂ ਬਿਲਕੁਲ ਹੀ ਤਕਾਵਾਂ ਇਹਦੇ ਨਾਲ 35000 ਕਰੋੜ ਦਾ ਖਰਚਾ ਸਟੇਟਾਂ ਤੇ ਪਵੇਗਾ ਤੇ ਸਰਕਾਰਾਂ ਦੇ ਆਰਮਰ ਸਾਰੀਆਂ ਹੀ ਕਰਜੇ ਥੱਲੇ ਚੱਲਣੀਆਂ ਨੇ। ਇਸ ਕੋਈ ਗਰੀਬਾਂ ਨਾਲ ਧੱਕਾ ਹੈ, ਗਰੀਬਾਂ ਕੋਲੋਂ ਰੋਜ਼ੀ-ਰੋਟੀ ਖੋਈ ਗਈ ਜਿਹੜੇ ਅਨਸਕਿਲਡ ਲੇਬਰ ਸੀਗੇ। ਜਿਹੜੇ ਅਨਸਕਿਲਡ ਲੇਬਰ ਸੀ ਉਹਨਾਂ ਨੂੰ ਮਨਰੇਗਾ 'ਚ ਜਦੋਂ ਕੋਰੋਨਾ ਬਿਮਾਰੀ ਸੀਗੀ ਉਦੋਂ ਕੋ ਇਹਦੇ ਅੰਦਰ ਮਨਰੇਗਾ ਨਾਲ ਹੀ ਲੋਕਾਂ ਨੇ ਆਪਣਾ ਗੁਜ਼ਾਰਾ ਕੀਤਾ। ਉਹ ਵੀ ਸਾਰਾ ਖੋ ਲਿਆ। ਪਹਿਲਾ ਇਹ ਸਕੀਮ ਪੰਚਾਇਤ ਤੋਂ ਸ਼ੁਰੂ ਹੋਦੀ ਸੀ। ਤੇ ਵੀਰੋ ਲੈਵਲ ਦਾ ਅਪਰੂਵ ਉਹ ਇੰਦੀਸ ਸਾਰਾ ਫਾਈਨਲ ਕਰਨ ਵਾਲਾ ਏਡੀਸੀ ਗੁਰਦਾਸਪੁਰ ਸੇਦਾਹੀ ਜਿਹੜਾ ਏਡੀਸੀ ਹਰ ਜ਼ਿਲ੍ਹੇ ਦਾ ਹੁੰਦਾ ਸੀਗਾ ਤੇ ਹੁਣ ਸਾਰੀ ਸਕੀਮ ਦਿੱਲੀੋਂ ਹੀ ਲੈ ਕੇ ਸਭ ਕੁਝ ਦਿੱਲੀੋਂ ਹੀ ਆਊਗਾ ਪਹਿਲਾਂ ਜੋ ਪਿੰਡ ਚ ਚਾਹੀਦਾ ਸੀ ਪੰਚਾਇਤ ਉਹ ਸੋਚ ਕੇ ਮੰਗਦੀ ਸੀ ਵੀ ਸਾਨੂੰ ਇੰਨਾ ਕੋਈ ਚਾਹੀਦਾ ਸੜਾ ਗਲੀ ਚਾਹੀਦੀ ਜਾਂ ਚੱਪੜ ਦਾ ਕੰਮ ਚਾਹੀਦਾ ਜਾਂ ਪੌੜੀ ਚਾਹੀਦਾ ਹੁਣ ਕਹਿੰਦੇ ਇਹ ਫੈਸਲਾ ਵੀ ਦਿੱਲੀ ਸਰਕਾਰ ਕਰੇਗੀ ਤੇ ਕਿਹੜਾ ਸਾਨੂੰ ਲੋੜ ਅਸੀਂ ਉਹ ਭੇਜਾਂਗੇ ਪੂਲੇ ਪੈਸੇ ਭੇਜਾਂਗੇ ਤੇ 40% ਤੁਹਾਨੂੰ ਦੇਣਾ ਪਊਗਾ ਤੇ 60% ਇਹ ਦੇਗਾ ਅਸੀਂ ਪਹਿਲਾਂ ਹਰ ਸਾਲ ਬਜਟ ਤਿਆਰ ਕਰਕੇ ਵੀ ਸਹੀ ਅਪ੍ਰੋਚਸਮੈਂਟ ਕਰ ਲੈਂਦੇ ਹਾਂ ਕਿ ਸਟੇਟ ਨੂੰ ਕਿੰਨੇ ਪੈਸੇ ਚਾਹੀਦੇ ਅਸੀਂ ਦਿੱਲੀ ਸਰਕਾਰ ਨੂੰ ਭੇਜ ਦਿੰਦੇ ਸਾਂ ਤੇ ਦਿੱਲੀ ਸਰਕਾਰ ਆਪਣੇ ਬਜਟ ਚੋਂ ਸਾਨੂੰ ਪੈਸੇ ਭੇਜ ਦਿੰਦੀ ਸੀ ਹੁਣ ਇਹਨਾਂ ਨੇ ਉਹ ਗੱਲ ਹੀ ਮੁਕਾਤੀ ਹੁਣ ਉਹਨਾਂ ਦੀ ਮਰਜ਼ੀ ਆ ਵੀ ਉਹ ਕਿੰਨੇ ਪੈਸੇ ਭੇਜਣਗੇ ਤੇ ਕਿਸ ਕੰਮ ਲਈ ਭੇਜਣਗੇ ਜਿਹੜਾ ਲੋਕਾਂ ਦਾ ਹੱਕ ਸੀ ਗਰੀਬ ਦਾ ਹੱਕ ਸੀ ਅਨਸਕਿਲਡ ਲੇਬਰ ਦਾ ਹੱਕ ਸੀਗਾ ਪੀਪੀਆਂ ਨੂੰ ਦਿਹਾੜੀ ਮਿਲਦੀ ਸੀਗੀ ਉਹਨਾਂ ਕੋਲ ਹੱਕ ਹੋੜਿਆ ਹੁਣ ਡਿਮਾਂਡ ਨਹੀਂ ਕੋ ਐਕਟ ਐਕਟ ਨਹੀਂ ਹੈਗਾ ਕੋਈ ਦਾਵਾ ਨਹੀਂ ਕਰ ਸਕਦਾ ਕੋ ਸਰਕਾਰ ਨੂੰ ਚੈਲੰਜ ਨਹੀਂ ਕਰ ਸਕਦਾ ਵੀ ਤੁਸੀਂ ਸਾਨੂੰ ਕਿਉਂ ਨਹੀਂ ਦਿੰਦੇ ਪਏ ਹੁਣ ਐਕਟ ਖਤਮ ਹੋ ਗਿਆ ਹੁਣ ਤਾਂ ਸੈਂਟਰ ਸਰਕਾਰ ਦੇ ਰਹਿਮੋਕਰਮ ਤੇ ਅਸੀਂ ਚਲੇ ਗਿਆ ਇੱਕ ਗਰੀਬਾਂ ਦਾ ਧੱਕਾ ਵਾ ਪਹਿਲਾ 100 ਦਿਨ ਸਾਡੇ ਸੀਪੀ 100 ਦਿਨ ਅਸੀਂ ਕੰਮ ਦਿਆਂਗੇ ਤੇ ਉਹ ਵੀ ਬੜਾ ਘੱਟ 100 ਦਿਨ ਪੂਰੇ ਹੁੰਦੇ ਸੀਗੇ ਬਹੁਤ ਔਖੇ 100 ਦਿਨ ਪੂਰੇ ਉਹਨੇ 135 ਦਿਨ ਕਰਤੇ 135 ਦਿਨ ਕਿਛ ਪੂਰੇ ਹੋਣਗੇ ਜੀ ਫਿਰ ਇਹ ਕਰਤਾ ਵੀ 12 ਮਹੀਨਿਆਂ ਚ 2 ਮਹੀਨੇ ਹਾ ਹਾੜੀ ਸੋਣੀ ਜੇ ਉਹ ਵਾੜੀ ਹੋਵੇਗੀ ਸੋਣੀ ਦੀ ਤੇ ਹਾ ਹਾੜੀ ਦੀ ਤਾਂ ਕੋਈ ਅਮਰੀਕਾ ਦਾ ਕੰਮ ਨਹੀਂ ਚੱਲ ਸਕਦਾ ਉਹ ਦੋ ਮਹੀਨੇ ਨਿਕਲ ਕੇ ਫਿਰ 10 ਮਹੀਨੇ 135 ਰੰਗੇ ਵਿੱਚ ਪੂਰੇ ਹੋਣਗੇ ਇਹ ਸਭ ਝੂਠ ਆ ਤੇ ਇਹ ਧੋਖਾ ਲੋਕਾਂ ਦਾ ਫਿਰ ਕਹਿੰਦੇ ਜੀ ਅਸੀਂ ਜਿਹੜੇ ਕਾਰਡਸ ਨੇ ਉਹਨੂੰ ਰੈਸ਼ਨਲਾਈਜ਼ ਕਰਾਂਗੇ ਉਹਨੂੰ ਰੀਚੈੱਕ ਕਰਾਂਗੇ ਇਹਦੇ ਮਤਲਬ ਉਹ ਜਿਵੇਂ ਵੋਟਾਂ ਕੱਟਣ ਦੇ ਨੇ ਉਸ ਤਰ੍ਹਾਂ ਇਹ ਕਾਰਡ ਵੀ ਕੱਟਣਗੇ ਗਰੀਬਾਂ ਦੇ ਜੋ ਜਿਸ ਤਰ੍ਹਾਂ ਜਿਹਨੂੰ ਚਾਹਣਗੇ ਉਹਨੂੰ ਰੱਖਣਗੇ ਨਹੀਂ ਚਾਹਣਗੇ ਕੱਟ ਦੇਣਗੇ ਸੋ ਇਹ ਅੱਗੇ ਅਸੀਂ 5 ਸਾਲ ਲਈ ਕਾਰਡ ਬਣਾਉਦੇ ਸੀ 5 ਸਾਲ ਲਈ ਕਰਦਾ ਤਿੰਨ ਸਾਲਾਂ ਪਿੱਛੋਂ ਲੋਕ ਜਿਹੜੇ ਨੇ ਉਹ ਠੱਕੇ ਖਾਣਗੇ ਪੀ ਜਾ ਕੇ ਉੱਥੋਂ ਫਿਰ ਪਾਸ ਕਰੋ ਸੋ ਇਹ ਕਿਸਮ ਦਾ ਨਾ ਜਿਹੜਾ ਸਾਡਾ ਢਾਂਚਾ ਸਟੇਟਾਂ ਦੇ ਅੱਗੇ ਹੋਏ ਜਾ ਰਿਹਾ ਹੈ। ਫੈਡਰਲ ਸਿਸਟਮ ਖਤਮ ਕਰ ਰਿਹਾ ਹੈ। ਸਟੇਟਾਂ ਨੂੰ ਇੱਕ ਕਿਸਮ ਦਾ ਵੀ ਸਾਡੇ ਹਰ ਸਟੇਟ ਸਾਡੇ ਆ ਕੇ ਬੂਏ ਕੇ ਖਲੋਤੀ ਰੇ ਮੰਗਦੀ ਰਵੇ। ਜਿਹੜਾ ਸਟੇਟਾਂ ਦੇ ਹੱਕ ਸਨ ਨਿਗੇ ਨਿਗੇ ਹੱਕ ਸਨ ਉਹ ਵੀ ਖੋਲੇ। ਉਹ ਖੋਣ ਡਿਆ। ਇਹ ਕਨਸਟੀਟਿਊਸ਼ਨ ਤੇ ਧੱਕਾ ਵਾ ਕਨਸਟੀਟਿਊ ਨੂੰ ਤੋੜਨ ਦੀ ਇੱਕ ਸਾਜਸ਼ ਹੈ ਕਨਸਟੀਟਿਊਸ਼ਨਸ ਖਰਾਬ ਕਰਨੀ ਹੈ ਜਿਹੜਾ ਅੱਗੇ ਕਾਂਗਰਸ ਰੌਲਾ ਪਾ ਰਹੀ ਹੈ ਵੀ ਕਨਸਟੀਟਿਊ ਨੂੰ ਖਰਾਬ ਕਰ ਦੇਣਾ ਉਹ ਹੋਲੀ-ਫੁਲੀ ਕਨਸਟੀਟਿਊਸ਼ਨ ਨੂੰ ਖਤਮ ਕੀਤੀ ਆ ਰਹੀ ਰਹੇ ਸੋ ਇਹ ਇਸ ਜਿਹੜੀ ਦਿੱਲੀ ਸਰਕਾਰ ਆ ਇਹ ਉਹਦੀ ਗਲਤ ਸੋਚ ਆ ਸੇਠਾਣਾ ਧੱਕਾ ਕਰ ਰਹੀ ਆ ਗਰੀਬਾਂ ਨਾਲ ਧੱਕਾ ਕਰ ਰਹੀ ਆ ਗਰੀਬ ਦਾ ਹੱਕ ਹੋ ਰਿਹਾ ਸੋ ਉਸੇ ਇਹ ਕਾਂਗਰਸ ਪਾਰਟੀ ਇਹਦੇ ਖਿਲਾਫ ਲੜੇਗੀ ਰੈਲੀਆਂ ਵੀ ਕਰੇਗੀ ਪਿੰਡ-ਪਿੰਡ ਜਾਏਗੀ ਲੋਕਾਂ ਜਾਗਰੂਕ ਬਣਾਏਗਾ ਸਰ ਇਹਦੇ ਇਸੇ ਮੁੱਦੇ ਤੇ ਵਿਧਾਨ ਸਭਾ ਦਾ ਸੈਸ਼ਨ ਵੀ ਹੋ ਜਾਂ ਰਿਹਾ ਹੈ ਪਰ ਆਮ ਸਰਕਾਰ ਦਾ ਲੱਗਦਾ ਕਿ ਇਹਦੇ ਉੱਪਰ ਕੋਈ ਹੱਲ ਨਿਕਲੇਗਾ ਨਹੀਂ ਦੇਖੋ ਜਿਹੜਾ ਸੈਂਟਰ ਦਾ ਇੱਕ ਪਾਸ ਕੀਤਾ ਵਿਧਾਨ ਸਭਾ ਕਿਵੇਂ ਉਹਨੂੰ ਕਰ ਸਕਦੀ ਹੈ ਤੇ ਕੋਈ ਉਸ ਹੀ ਬਿਖਾ ਕਰਨਗੇ ਹੁਣ ਪਤਾ ਕਰਾਂਗੇ ਜਾਵਾਂਗੇ ਜਿਵੇਂ ਪ੍ਰੈਸ ਕਾਨਫਰੰਸ ਨਾਲ ਯੋਜਨਾ ਕਰਨ ਦੇ ਹਾਂ ਉਹ ਕੋਈ ਰਾਜਨੀ ਨਹੀਂ ਪਾਸ ਕਰਕੇ ਵੀ ਧੱਕਾ ਕਰਨ ਦੇਓ ਦੇਖੋ ਨਾ ਹੈ ਧੱਕਾ ਹਰ ਸਟੇਟ ਦਾ ਧੱਕਾ ਕਿ ਸਟੇਟ ਦੇ ਹੱਥ ਜੁਮੇ ਕੋ ਛੱਡ ਨਹੀਂ ਦੇਬ ਸਟੇਟ ਆਪਣੀ ਮਰਜ਼ੀ ਨਾਲ ਕੀ ਕਰ ਸਕੇ ਉਹਦੇ ਚ ਆ ਕੇ ਫਿਰ ਜੋਏ ਨਾ ਉੱਥੇ ਦਿੱਲੀ ਸਰਕਾਰ ਦੇ ਬੁਏ ਕੇ ਬੈਠੇ ਰ ਮੰਗਤਿਆਂ ਕੋ ਆਹ ਦਿਓ ਜੀ ਆਹ ਦਿਓ ਜੀ ਜੇ ਪਹਿਲਾਂ ਸਰਕਾਰ ਦਿੰਦੀ ਸੀ 90% ਦਿੰਦੀ ਸੀ ਤੇ ਕੋਈ ਇਤਰਾਜ਼ ਨਹੀਂ ਸੀ ਤੇ ਹੁਣ ਕੀ ਗੱਲ ਫਿਰ ਐਸੇ ਪੰਚਾਇਤ ਚ ਪਾਸ ਹੁੰਦਾ ਸੀ ਜਿਸੇ ਡਿਸਟ੍ਰਿਕਟ ਲੈਵਲ ਤੱਕ ਸਾਰੀਆਂ ਅਪਰੂਵ ਹੋ ਜਾਂਦੀਆਂ ਹੁਣ ਕਹਿੰਦੇ ਦਿੱਲੀੋਂ ਸਕੀਮਾਂ ਬਣ ਕੇ ਆਉਣਗੀਆਂ ਦਿੱਲੀ ਵਾਲੇ ਕੀ ਉਹਨਾਂ ਨੂੰ ਚਾਹੀਦਾ ਕੀ ਨਹੀਂ ਚਾਹੀਦਾ ਲੋਕਾਂ ਤੋਂ ਪੁੱਛਣਾ ਹੀ ਨਹੀਂ ਲੋਕਾਂ ਦੀ ਪਾਰਟਿਸਪੇਸ਼ਨ ਤੇ ਖਤਮ ਹੋ ਗਈ ਕਿਹੜੀ ਸਕੀਮ ਬਣਾਉਣੀ ਹੈ ਉਹ ਦਿੱਲੀ ਵਾਲੇ ਫੈਸਲਾ ਕਰਨਗੇ ਜਿਹੜੀ ਪਿੰਡ ਦੀ ਲੋੜ ਹੈ ਉਹ ਦਿੱਲੀ ਵਾਲੇ ਫੈਸਲਾ ਕਰਨਗੇ ਸੋ ਇਹ ਸਾਰਾ ਕੁਝ ਐਵੇਂ ਫਰਾੜਾ ਪਾਰਲੀਮੈਂਟ ਚ ਕੀ ਸਟੈਂਡੇਰਗਾ ਐਮਪੀਸ ਦਾ ਕਾਂਗਰਸ ਆਹਰ ਸਟੈਂਡੇਰਗਾ ਪੀ ਗਰਤ ਹੋ ਰਿਹਾ ਇਥੇ ਮਹਾਤਮਾ ਗਾਂਧੀ ਨਾਮ ਨੂੰ ਬਿਲਕੁਲ ਖਤਮ ਕਰਤਾ RAM ਜੀ ਦਾ ਨਾਮ ਉਜੋਜ ਕਰਦਾ ਧਰਮ ਹਰ ਸਾਲ ਆਈ ਔਰ ਇਹਨੇ ਲੋਕਾਂ ਤੋਂ ਗਰੀਬਾਂ ਕੋਲ ਹੱਕ ਹੋਇਆ ਜਾ ਰਿਹਾ ਹੈ ਇਹ ਹੋ ਰਹੀ ਹੈ ਅਸੀਂ ਪਿੰਡਪੁਣ ਲੜਾਂਗੇ ਜਿਹੜੀ ਲੜਨੀ ਹੈ ਸਰਕਾਰ ਨੇ ਕਾਂਗਰਸ ਪਾਰਟੀ ਨੇ ਲੱਗਦਾ ਨਹੀਂ ਕਿ ਕੇਂਦਰ ਸਰਕਾਰ ਪੰਚ